ਤੇ ਅੱਜ ਕੀ ਮਾਮਲਾ ਸੀਗਾ ਜੀ ਸਾਰਾ?
ਇੱਥੇ ਕੋਈ ਇੱਕ ਲੇਡੀ ਫੜੀ, ਕੋਈ ਕਿਸੇ ਦਾ ਗੋਲਡ ਉਤਾਰਨ ਲੱਗੀ ਸੀ ਤੇ ਉਹਨੂੰ ਅਸੀਂ ਥਾਣੇ ਲੈ ਕੇ ਗਏ ਹਾਂ, ਪੁੱਛਗਿੱਛ ਕਰਦੇ ਹਾਂ।
ਅੱਛਾ ਜੀ।
ਤੇ ਇਹਦੇ ਨਾਲ ਦੇ ਕੋਈ ਦੋ ਤਿੰਨ ਹੋਰ ਮੈਂਬਰ ਸੀ, ਉਹ ਭੱਜ ਗਏ ਨੇ। ਉਹ ਮੈਂ ਗੱਡੀ ਦੇਖਦਾ ਕਿਹੜੀ ਗੱਡੀ ਸੀ, ਸੇਫਟੀ ਵਾਲਿਆਂ ਨੂੰ ਕਹਿ ਕੇ ਉਹ ਅਸੀਂ ਦੇਖਦੇ ਹਾਂ ਗੱਡੀ ਦਾ ਨੰਬਰ ਲੈ ਕੇ ਫਿਰ ਅਗਲੀ
ਕੁਝ ਪਤਾ ਲੱਗਾ ਕਿੱਥੋਂ ਦੀ ਰਹਿਣ ਵਾਲੀ ਹੈ?
ਨਹੀਂ, ਅਜੇ ਨਹੀਂ, ਅਜੇ ਦੱਸਿਆ ਨਹੀਂ ਕੁਛ ਵੀ ਉਹਨੇ।
ਅੱਛਾ ਜੀ, ਕਿਹੜੇ ਥਾਣੇ ਲੈ ਕੇ ਚੱਲੇ ਜੀ?
Division number 7।
ਠੀਕ ਹੈ।
ਮੇਰਾ ਨਾਮ ਜਗਤਾਰ ਸਿੰਘ ਜੀ।
ਭਾਈ ਜੀ, ਕੀ ਹੋਇਆ ਇੱਥੇ ਸਮਰਾਲਾ ਚੌਂਕ 'ਚ?
ਬਾਈ ਜੀ, ਉਰੇ ਸਵਾਰੀ ਇਕੱਠੀ ਹੋ ਜਾਂਦੀ ਆ ਟਾਈਮ ਬਾਹਲੀ, ਇਹ 8-9 ਜਾਣੀ ਜਨਾਨੀਆਂ ਇਕੱਠੀਆਂ ਹੋ ਕੇ ਆਈਆਂ।
ਅੱਛਾ ਜੀ।
ਸਾਡੀ ਬੱਸ ਚੜੀਆਂ, ਤਿੰਨ ਚਾਰ ਮਗਰ, ਤਿੰਨ ਚਾਰ ਮੂਹਰੇ।
ਅੱਛਾ ਜੀ।
ਇੱਕ ਮਾਤਾ ਦੀ ਚੂੜੀ ਕੱਟ ਲਈ ਸੋਨੇ ਦੀ।
ਅੱਛਾ ਜੀ।
ਉਹਨਾਂ ਦੇ ਚੁੱਭ ਗਈ, ਉਹਨਾਂ ਨੇ ਫੜ ਰੌਲਾ ਪਾਤਾ, ਅਸੀਂ ਭੱਜ ਕੇ ਫੜ ਲਈਆਂ।
ਅੱਛਾ ਜੀ।
ਛੇ ਭੱਜ ਗਈਆਂ, ਇੱਕ ਫੜੀ ਗਈ।
ਤੇ ਇਹ ਕਾਹਦੇ ਤੇ, ਕਾਰ 'ਚ?
ਇਹ ਕਾਰ ਆ ਜੀ ਇਹਨਾਂ ਕੋਲ, 6946 ਨੰਬਰ ਆ ਕਾਰ ਦਾ।
ਤੇ ਕੋਈ ਅੱਗੇ ਜ਼ਿਆਦਾ PB 10 ਆ ਕਿ
ਪੀਵੀ ਨਹੀਂ ਦੇਖਿਆ ਸਾਨੂੰ, ਅਸੀਂ ਇਹਦੇ ਮਗਰ ਪੈ ਕੇ ਜਦੋਂ ਘਰ ਭਜਾ ਲਈ ਉਹਨਾਂ ਨੇ।
ਠੀਕ।
ਇਹ ਪੱਕਾ ਰੋਜ਼ ਉਰੇ ਚੋਰੀ ਹੁੰਦੀ ਆ। ਪਰਸੋਂ ਹੋਇਆ ਜੀ ਐਪਲ ਦਾ ਫੋਨ ਚੋਰੀ ਕੁੜੀ ਦਾ, ਨਰਸ ਲੱਗੀ ਹੋਈ ਡੀਐਮਸੀ ਦੀ ਕੁੜੀ। ਕੱਲ ਬੇਬੇ ਦਾ 20,000 ਬਟੂਆ ਨਿਕਲਿਆ ਜੀ, ਅੱਜ ਸੋਨਾ ਵੱਢਿਆ ਜੀ। ਇਹ ਰੋਜ਼ ਚੋਰੀ ਹੁੰਦੀ ਹੈ, ਇਹਦਾ ਹੱਲ ਕਰਿਆ ਜਾਵੇ।
ਮੇਰਾ ਨਾਮ ਕੁਲਵੀਰ ਕੌਰ ਹੈ।
ਕਿਹੜੀ ਜਗ੍ਹਾ ਤੋਂ ਆ ਰਹੇ?
ਮੈਂ ਮੋਹਾਲੀ ਤੋਂ ਹਾਂ।
ਅੱਛਾ ਜੀ।
ਤੇ ਮੈਂ ਇੱਥੇ ਸਾਡੇ ਇੱਕ ਰਿਸ਼ਤੇਦਾਰਾਂ ਦੇ ਭੋਗ ਅੱਜ ਸੰਸਕਾਰ ਸੀਗਾ ਤੇ ਉੱਥੋਂ ਮੈਂ ਆ ਰਹੀ ਹਾਂ। ਔਰ ਸਮਰਾਲਾ ਚੌਂਕ ਤੇ ਲੇਡੀ ਨੇ ਜਿਹੜੀ ਨੇ ਮੇਰਾ ਕੜਾ ਵੱਢਿਆ, ਹੱਥ ਦੇ ਉੱਤੇ ਲਾਇਆ ਔਰ ਇਹਦੇ ਚਾਰ ਪੰਜ ਨਾਲ ਜਾਣੀਆਂ ਹੋਰ ਨਾਲ ਹੀ ਸੀਗੀਆਂ।
ਇਹ ਕਾਹਦੇ ਤੇ ਸੀਗੀਆਂ, ਕਾਹਦੇ ਤੇ?
ਇਹ ਤੁਰ ਕੇ ਇੱਥੇ ਖੜੀਆਂ ਸੀ ਸਮਰਾਲਾ ਚੌਂਕ ਤੇ। ਮੈਨੂੰ ਲੱਗਿਆ ਵੀ ਆਧਾਰ ਕਾਰਡ ਵਾਲੀਆਂ ਨੂੰ ਜਦੋਂ ਬੱਸੇ ਚੜਾਉਂਦੇ ਨਹੀਂ, ਉਹ ਦੌੜ ਦੌੜ ਕੇ ਚੜ੍ਹਦੀਆਂ। ਇਹ ਕਾਫੀ ਦੇਰ ਦੀਆਂ ਖੜੀਆਂ ਸੀ ਇੱਥੇ। ਮੈਂ ਨੋਟਿਸ ਨਹੀਂ ਕੀਤਾ ਇਹਨਾਂ ਨੂੰ। ਜ਼ਿਆਦਾ ਇਕੱਠੀਆਂ ਹੋ ਕੇ ਬਾਹਰ ਦੀ ਬਾਹਰ ਬੱਸ 'ਚ ਚੜੀਆਂ ਇਹ ਦੌੜ ਕੇ ਜਾ ਕੇ ਮੇਰੇ ਪਿੱਛੇ ਹੀ ਇਹ। ਉਹ ਮੈਨੂੰ ਲੱਗਾ ਮੇਰੇ ਹੱਥ ਦੇ ਉੱਤੇ ਕੁਝ ਜ਼ਖਮ ਜਿਹਾ ਹੋ ਗਿਆ। ਮੈਨੂੰ ਇੱਥੇ ਹੱਥ ਦੇ ਉੱਤੇ ਮਾਰਿਆ ਇਹਨਾਂ ਨੇ। ਤੇ ਬਾਈ ਚਾਂਸ ਮੈਂ ਇੱਦਾਂ ਹੱਥ ਨੂੰ ਮਲਣ ਦੀ ਕੋਸ਼ਿਸ਼ ਕੀਤੀ, ਮੇਰਾ ਕੜਾ ਵੱਢ ਹੋਇਆ। ਇਹ ਦੌੜ ਗਈਆਂ, ਬਾਕੀ ਦੇ ਨਾਲ ਦੀਆਂ ਭੱਜ ਕੇ ਕਾਰ 'ਚ ਬਹਿ ਗਈਆਂ। ਇਹ ਬੱਸ 'ਚ ਚੜੀ ਤੇ ਬੱਸ ਵਾਲਿਆਂ ਨੂੰ ਫਿਰ ਮੈਂ, ਜਿਹੜੇ ਇੱਥੇ ਖੜੇ ਹੁੰਦੇ ਕੰਡਕਟਰ ਜਾਂ ਅੱਡਾ ਕੰਡਕਟਰ ਖੜੇ ਹੁੰਦੇ, ਉਹਨਾਂ ਨੂੰ ਮੈਂ ਰਿਕੁਐਸਟ ਕੀਤੀ ਕਿ ਭਾਈ ਵੀਰ, ਆਹ ਦੇਖ ਲਓ, ਆਹ ਕੰਮ ਹੋ ਗਿਆ, ਇਹਨੂੰ ਫੜੋ। ਇਹ ਲੇਡੀ ਬੱਸ 'ਚ ਚੜਨ ਕਰਕੇ ਬਚ ਗਈ, ਜੇ ਥੱਲੇ ਹੁੰਦੀ ਇਹਨੇ ਵੀ ਦੌੜ ਜਾਣਾ।
ਬਾਕੀ ਨਾਲ ਦੀਆਂ ਭੱਜ ਗਈਆਂ?
ਬਾਕੀ ਭੱਜ ਗਈਆਂ, ਗੱਡੀ 'ਚ ਦੌੜਾ ਕੇ ਲੈ ਗਿਆ ਬੰਦਾ।
ਅੱਛਾ, ਕਾਰ ਦੇ ਵਿੱਚ?
ਕਾਰ ਇੱਥੇ ਲਾਗੇ ਖੜੀ ਸੀ, ਕਾਰ 'ਚ ਦੌੜ ਕੇ ਚਲੇ ਗਏ।
ਠੀਕ।